ਲਗਾਤਾਰ ਇੱਕ ਪਾਸੇ ਗਰਮੀ ਪੈ ਰਹੀ ਹੈ ਤਾਂ ਦੂਜੇ ਪਾਸੇ ਭਾਰੀ ਮੀਂਹ ਪੈ ਰਹੇ ਨੇ, ਜਿਸ ਕਾਰਨ ਜੋ ਸਬਜ਼ੀ ਦੇ ਰੇਟ ਨੇ ਅਸਮਾਨੀ ਛੂ ਰਹੇ ਨੇ। ਅਸੀਂ ਇਸ ਸਮੇਂ ਸੰਗਰੂਰ ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ। ਇੱਕ ਤਸਵੀਰ ਦਿਖਾਉਣਾ ਚਾਹੁੰਦੇ ਹਾਂ ਜੋ ਇਹਨਾਂ ਇਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜੋ ਲੋਕਾਂ ਦੀ ਭੀੜ ਨਜ਼ਰ ਆਉਂਦੀ ਸੀ, ਪਰ ਹੁਣ ਦੁਕਾਨਦਾਰ ਸਿਰਫ ਟਾਵਾਂ ਟਾਵਾਂ ਦੁਕਾਨਦਾਰ ਕੋਲ ਕੋਈ ਗਾਹਕ ਆ ਉਹ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਜੋ ਸਬਜ਼ੀਆਂ ਦੇ ਰੇਟ ਨੇ ਵਧਣ ਦੇ ਕਾਰਨ ਜੋ ਆਮ ਲੋਕਾਂ ਦੇ ਰਸੋਈ ਦਾ ਬਜਟ ਆ ਉਹ ਹਿੱਲ ਜਾਂਦਾ। ਦੁਕਾਨਦਾਰਾਂ ਨਾਲ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਫਿਰ ਜੋ ਅ, ਸੌਦਾ ਲੈਣ ਆਏ ਨੇ, ਜੋ ਸਬਜ਼ੀ ਲੈਣ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਆ ਕੀ ਨਾਮ ਹੈ ਸਰ?
ਰਾਹੁਲ।
ਰਾਹੁਲ, ਜੇ- ਜੇਕਰ ਗੱਲ ਕਰ ਲਈਏ ਤਾਂ ਲਗਾਤਾਰ ਸਬਜ਼ੀ ਮਹਿੰਗੀ ਹੁੰਦੀ ਜਾ ਰਹੀ ਆ, ਕਿੰਨਾ ਕੁ ਅਸਰ ਪੈਂਦਾ ਦੁਕਾਨਦਾਰੀ?
ਬਸ ਜਿਵੇਂ ਪੈਸੇ ਜ਼ਿਆਦਾ ਵੱਟਦੇ ਆ, ਹੁਣ ਥੋੜੇ ਘੱਟ ਵੱਟੇ ਜਾਂਦੇ ਨੇ ਜੀ। ਜਿਵੇਂ ਸ਼ਿਮਲਾ ਮਿਰਚਾਂ ਹੋ ਗਈਆਂ, ਅਗਲਾ ਹੁਣ ਸੌ ਪੀਸ ਵਾਸਤੇ ਹੀ ਪਾਉਂਦਾ, ਹੁਣ ਖਾ- ਖਾਂਦਾ ਖੁੰਦਾ ਤਾਂ ਹੈ ਨੀ ਗਾ। ਜਿਹਦੇ ਕਿਲੋ ਜਾਂਦਾ ਉੱਥੇ ਪਾਈਆ, ਚਾਰ ਸੌ ਗ੍ਰਾਮ, ਅੱਧਾ ਕਿਲੋ। ਕਿਤੇ ਕਿਲੋ ਆਂਦੀ ਪੰਜਾਹ ਦੀ, ਹੁਣ ਅੱਧਾ ਕਿਲੋ ਆਂਦੀ ਆ। ਠੀਕ ਹੈ। ਬਾਕੀ ਹੁਣ ਮਟਰ ਹੋ ਗਿਆ, ਅਗਲਾ ਕਹਿੰਦਾ ਮਟਰ ਕਿਉਂ ਇੰਨਾ ਮਹਿੰਗਾ? ਉਧਰ ਇਹਨਾਂ ਨੂੰ ਐ ਨਹੀਂ ਪਤਾ ਪਹਾੜਾਂ 'ਚ ਗੱਡੀਆਂ ਖੜੀਆਂ ਨੇ, ਖਰਾਬ ਹੋ ਰਹੀਆਂ ਨੇ, ਗੋਭੀਆਂ ਖਰਾਬ ਹੋ ਰਹੀਆਂ ਨੇ, ਤਾਂ ਕਰਕੇ ਸੌਦੇ ਮਹਿੰਗੇ ਹੋ ਗਏ।
ਕੀ ਰੇਟ ਆ ਮਟਰ?
ਮਟਰ ਦੋ ਸੌ ਰੁਪਏ ਕਿਲੋ ਜੀ।
ਮਟਰ ਦੋ ਸੌ ਰੁਪਏ ਕਿਲੋ। ਜੇਕਰ ਰਾਹੁਲ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਅਸਰ ਪੈਂਦਾ ਦੁਕਾਨ, ਗਾਹਕ ਤਾਂ ਘਟ ਜਾਂਦਾ ਹੋਊਗਾ?
ਗਾਹਕ ਤਾਂ ਬਹੁਤ ਘੱਟ ਗਿਆ ਜੀ। ਘੱਟੋ ਘੱਟ ਐ ਹੁੰਦਾ ਜਿਵੇਂ ਸੌ ਪਰਸੈਂਟ ਹੈ, ਉਹ ਚੋਂ ਸੱਠ ਪਰਸੈਂਟ ਹੀ ਰਹਿ ਗਿਆ, ਚਾਲੀ ਪਰਸੈਂਟ ਤਾਂ ਖਤਮ ਹੋ ਗਈ।
ਚਾਲੀ ਪਰਸੈਂਟ ਖਤਮ ਹੋ ਗਿਆ। ਆ ਬਿਲਕੁਲ ਰਾਹੁਲ ਦੁਕਾਨ ਵਿਕਰੇਤਾ ਜੋ ਸਬਜ਼ੀ ਦਾ ਕੰਮ ਕਰਦੇ ਨੇ ਵੇਚਣ ਦਾ, ਇਹਨਾਂ ਦਾ ਕਹਿਣਾ ਕਿ ਜੇਕਰ ਮਟਰ ਦੀ ਗੱਲ ਕੀਤੀ ਜਾਵੇ ਤਾਂ ਮਟਰ ਦੋ ਸੌ ਰੁਪਏ ਕਿਲੋ ਆ ਤੇ ਜੋ ਸ਼ਿਮਲਾ ਮਿਰਚ ਹੈ, ਇੱਥੇ ਪਹਿਲਾਂ ਲੋਕ ਸਬਜ਼ੀ ਬਣਾਉਣ ਨੂੰ ਲਿਆਂਦੇ ਸੀ, ਹੁਣ ਰਾਹੁਲ ਕਹਿੰਦੇ ਨੇ ਕਿ ਸਿਰਫ ਸ਼ੋਅ ਪੀਸ ਨੂੰ ਲਿਆਂਦੇ ਨੇ। ਬਾਪੂ ਨਾਲ ਗੱਲ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਜੀ।
ਅ, ਬਾਪੂ, ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਆਪਾਂ ਦੇਖਦੇ ਹਾਂ ਕਿ ਸਬਜ਼ੀ ਦੇ ਰੇਟ ਅਸਮਾਨੀ ਛੂਹ ਰਹੇ ਨੇ।
ਹਾਂਜੀ ਹਾਂਜੀ, ਹੁਣ ਤੁਸੀਂ ਲਾ ਲਓ ਵੀ ਪੰਜਾਹ ਰੁਪਏ ਦਾ ਭਿੰਡੀ ਹੋ ਰਹੀ ਹੈ ਜੀ ਤੇ ਆਪਣੇ ਚਾਲੀ ਰੁਪਏ ਅਰਬੀ ਹੋ ਰਹੀ ਹੈ।
ਬਾਪੂ, ਜੇ ਪਹਿਲਾਂ ਨਾ ਪ- ਪੁਰਾਣੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਨ੍ਹਾਂ ਦੇ ਘਰੇ ਸਬਜ਼ੀ ਨਹੀਂ ਬਣਦੀ ਸੀ ਉਹ ਚਟਨੀ ਕੁੱਟ ਲੈਂਦੇ, ਹੁਣ ਤਾਂ ਲੋਕ ਚਟਨੀ ਤੋਂ ਵੀ ਗਏ।
ਮੈਂ ਕਹਿੰਦਾ ਜੇ ਚਟਨੀ ਕੁੱਟਦੇ ਬਿਮਾਰ ਵੀ ਨਹੀਂ ਹੁੰਦੇ ਤੇ ਲੋਕ ਇੰਨੇ, ਜਿੰਨੇ ਹੁਣ ਸਬਜ਼ੀਆਂ ਸਾਰੀਆਂ ਰੇਹਾਂ ਸਪਰੇਆਂ ਸਬਜ਼ੀਆਂ ਹੁੰਦੀਆਂ ਨੇ, ਚਟਨੀ ਵਧੀਆ ਰਹਿੰਦੀ ਹੈ ਜੀ। ਹਾਂਜੀ, ਠੀਕ ਹੈ।
ਜਦੋਂ ਮਹਿੰਗੀ ਸਬਜ਼ੀ ਹੁੰਦੀ ਹੈ ਤਾਂ ਰਸੋਈ ਦਾ ਬਜਟ ਤਾਂ ਹਿੱਲ ਜਾਂਦਾ ਕਿਰਨ।
ਹਾਂ, ਇਹ ਤਾਂ ਹਿਲਦੀ ਹੈ ਜੀ। ਹਾਂਜੀ, ਇਹ ਤਾਂ ਇਹ ਤਾਂ ਹਿਲਦੀ ਹੈ। ਹੁਣ ਤੁਸੀਂ ਲਾ ਲਓ ਅਸੀਂ ਅੱਠ ਹਜ਼ਾਰ ਰੁਪਏ ਮਹੀਨਾ ਕਮਾਉਂਦੇ ਹਾਂ, ਉਹਦੇ ਤੁਸੀਂ ਲਾ ਲਓ ਵੀ ਆਹ ਸ- ਇਸ ਭਾਅ ਸਬਜ਼ੀਆਂ ਲੈ ਕੇ ਕੋਈ ਬਚੂ ਕੁਛ?
ਮੈਨੂੰ ਲੱਗਦਾ ਨ- ਆਪਾਂ ਪੁੱਛ ਕਈ ਬ- ਅਹ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਰੇਟ ਪੁੱਛ ਕੇ ਵਗ ਜਾਂਦੇ ਨੇ ਘਰ ਨੂੰ।
ਹੁਣ ਪੁੱਛ ਕੇ ਜਾਣ ਵਾਲੀ ਗੱਲ ਆ, ਹੁਣ ਪੁੱਛ ਕੇ ਜਾ ਰਹੇ ਜੀ।
ਹਾਂ ਬਿਲਕੁਲ, ਬਾਪੂ ਦਾ ਕਹਿਣਾ ਕਿ ਬੇਸ਼ੱਕ ਅੱਠ ਹਜ਼ਾਰ ਰੁਪਇਆ ਸਾਡੀ ਇਨਕਮ ਆ, ਪਰ ਅ, ਜੋ ਸਬਜ਼ੀਆਂ ਦੇ ਰੇਟ ਨੇ, ਰੇਟ ਸੁਣ ਕੇ ਹੀ ਘਰ ਨੂੰ ਵਾਪਸ ਚਲੇ ਜਾਂਦੇ ਆ। ਲੈਣੀਆਂ ਦਾ ਕੀ ਨੇ।
ਜੋ ਸੰਗਰੂਰ ਵਾਸੀ ਨੇ ਉਹਨਾਂ ਨਾਲ ਲਗਾਤਾਰ ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਉਂ ਕਿ ਲਗਾਤਾਰ ਜੋ ਅ, ਸਬਜ਼ੀਆਂ ਦੇ ਰੇਟ ਨੇ ਉਹ ਲਗਾਤਾਰ ਬਈ।
ਯੂਰਪ ਸਿੰਘ।
ਅ, ਯੂਰਪ, ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਜੋ ਸਬਜ਼ੀਆਂ ਦੇ ਰੇਟ ਨੇ ਅਸਮਾਨੀ ਚੜ੍ਹ ਰਹੇ ਨੇ, ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਵੀਰੇ, ਇਹ ਤਾਂ ਪੁੱਛਣਾ, ਸਬਜ਼ੀ ਕੀ ਦਾਲ ਹੀ ਬਣਾਉਣੀ ਪੈ ਜਾਂਦੀ ਹੈ ਕਈ ਵਾਰੀ। ਜੇ ਇਹ ਰੇਟ ਘਟਾਉਣ ਤਾਂ ਮਾੜਾ ਮੋਟਾ ਘਰ ਦਾ ਵੀ ਉਹ ਹੋ ਜਾਏ ਗੁਜ਼ਾਰਾ, ਤਾਂ ਹਰ ਚੀਜ਼ 'ਚ ਮਾੜਾ ਜਿਹਾ ਫਾਇਦਾ ਹੋ ਜਾਂਦਾ ਗਾ।
ਹੂੰ। ਯੂਰਪ, ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਿਅਕਤੀ ਅਜਿਹੇ ਵੀ ਮਿਲੇ ਨੇ ਜਿਹੜੇ ਕਹਿੰਦੇ ਸਬਜ਼ੀਆਂ ਰੇਟ ਬਸ ਪੁੱਛਦੇ ਆ ਤੇ ਘਰ ਨੂੰ ਵਾਪਸ ਹੋ ਜਾਂਦੇ ਨੇ।
ਹਾਂ, ਇਹ ਜ਼ਰੂਰ ਹੈ ਜੀ, ਮੈਂ ਕਈ ਵਾਰ ਮੁੜਿਆ ਗਾ ਸਬਜ਼ੀ ਦਾ ਰੇਟ ਪੁੱਛ ਕੇ। ਮੈਂ ਜਿਵੇਂ ਹੁਣ ਕੱਦੂ ਪੁੱਛ ਲਿਆ ਤਾਂ ਸੱਠ ਰੁਪਏ, ਪੰਜਾਹ ਰੁਪਏ, ਸੱਤਰ ਰੁਪਏ ਐਂ ਦਿੰਦੇ ਨੇਗੇ, ਅਤੇ ਹੋਰ ਕੋਈ ਇਹ ਤੋਂ ਥੱਲੇ ਕੋਈ ਸਬਜ਼ੀ ਹੈ ਨਹੀਂ। ਕਈ ਕਈ ਸਬਜ਼ੀਆਂ ਸੌ ਰੁਪਏ ਕਿੱਲੋ ਮਿਲ ਰਹੀਆਂ ਨੇਗੀਆਂ। ਹੁਣ ਕੱਲ੍ਹ ਹੀ ਦੀ ਗੱਲ ਆ, ਮੈਂ ਕੱਲ੍ਹ ਟਿੰਡੋ ਆਈ ਹੋਈ ਸੀ ਉਰੇ, ਪੁੱਛਿਆ ਮੈਂ ਕਿਹਾ ਕੀ ਰੇਟ ਹੈ? ਉਹ ਕਹਿੰਦਾ ਊਂ ਤਾਂ ਕਹਿੰਦਾ ਸੌ ਰੁਪਏ ਦੇ ਦਿਆਂਗੇ ਅੱਸੀ ਰੁਪਏ ਕਿੱਲੋ, ਪਰ ਮੈਂ ਉਹ ਪਰਲੀ ਮੰਡੀ 'ਚੋਂ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਚਾਲੀ ਕੁ ਰੁਪਏ ਦੀ ਲੈ ਆਇਆ ਸੀਗਾ। ਅਤੇ ਹੁਣ ਐਂ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਸਬਜ਼ੀ ਖਾਣੀ ਹੁੰਦੀ ਹੈ ਵੀ ਚੱਲ ਵੀ ਬਦਲ ਕੇ ਲੈ ਲਈਏ।
ਫਿਰ ਮੈਨੂੰ ਲੱਗਦਾ ਚਾਲੀ ਕੁ ਰੁਪਏ ਲਿਆ ਕੇ ਤਾਂ ਦੇਖਣ ਜੋਗੀ ਆਉਂਦੀ ਹੋਊ, ਘਰੇ ਖਾਣ ਜੋਗੀ ਨਹੀਂ।
ਬਸ ਐ ਸੁੱਕੀ ਜਿਹੀ ਬਣਾਈ ਸੀ ਸਬਜ਼ੀ, ਤਿੰਨ ਜਣੇ ਆਂਗੇ, ਸਰ ਗਿਆ। ਹੋਰ ਉਹ 'ਚ ਮਤਲਬ ਪਿਆਜ਼ ਵੱਧ ਪਾ ਕੇ ਤਾਂ ਕਰਕੇ ਸਾਰ ਲਿਆ ਕੰਮ।
ਸਾਰ ਲਿਆ। ਰਾਮ ਬਾਈ ਜੀ ਕਹਿੰਦੇ ਨੇ ਕਿ ਪਿਆਜ਼ ਪਿਊਜ਼ ਵੱਧ ਪਾ ਲਏ ਤਾਂ ਟਿੰਡੋ ਦੇ ਵਿੱਚ ਸਰ ਗਿਆ। ਲਗਾਤਾਰ ਜੋ ਅ, ਰੇਟ ਨੇ ਅਸਮਾਨੀ ਚੜ੍ਹ ਰਹੇ ਨੇ, ਪਰ ਬਾਈ ਜੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕ- ਕਰਨ ਦੀ ਕੋਸ਼ਿਸ਼ ਕਰਨੇ। ਸਤਿ ਸ਼੍ਰੀ ਅਕਾਲ ਬਾਈ।
ਮੈਂ ਕਿਹੜਾ ਗਾਂ ਸਾਲਾ ਇਹ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰੇ?
ਜਸਪਾਲ ਸਿੰਘ।
ਜਸਪਾਲ, ਕਿਸ ਤਰ੍ਹਾਂ ਵੇਖਦੇ ਹੋ ਲ- ਲਗਾਤਾਰ ਸਬਜ਼ੀਆਂ ਰੇਟ ਵੱਧਦੇ ਜਾ ਰਹੇ ਨੇ ਤਾਂ ਘਰ ਦਾ ਜੋ ਰਸੋਈ ਦਾ ਬਜਟ ਹਿਲਦਾ ਜਾਂਦਾ?
ਜ਼ਰੂਰ ਹਿਲਦਾ ਜੀ।
ਕਿਉਂਕਿ ਤਨਖਾਹ ਆਪਣੀ ਉਹੀ ਆ, ਸੈਲਰੀ ਉਹੀ ਆ।
ਸਾਰਾ ਕੁਛ ਉਹੀ ਹੈ ਜੀ, ਬਾਕੀ ਸਾਰਾ ਕੁਛ ਵਧੀ ਜਾਂਦਾ ਹੈ।
ਹੂੰ
ਗਰੀਬ ਬੰਦਾ ਕੀ ਖਾਊਗਾ ਜੀ ਇਹ 'ਚ?
ਹੂੰ
ਚਲੋ ਮੈਂ ਖਾ ਲੂੰਗਾ, ਮੁਲਾਜ਼ਮ ਖਾ ਲੈਣਗੇ, ਉਹ ਥੋੜਾ ਮੋਟਾ ਵਧੀਆ ਖਾ ਲੈਣਗੇ, ਜਿਹੜੇ ਗਰੀਬ ਨੇ ਦਿਹਾੜੀ ਕਰਦੇ ਨੇ ਉਹ ਤਾਂ ਉਹ ਕੀ ਖਾਣਗੇ?
ਹੂੰ। ਉਹ ਤਾਂ ਮੈਨੂੰ ਲੱਗਦਾ ਹੁਣ ਚਟਨੀ ਤੋਂ ਵੀ ਗਏ।
ਚਟਨੀ ਵੀ, ਪਿਆਜ਼ ਵੀ ਕਿੱਥੇ ਹੋ ਗਿਆ, ਮਿਰਚਾਂ ਵੀ, ਹਰੀ ਮਿਰਚ ਨਹੀਂ ਲੈ ਸਕਦਾ ਲੋ ਜੀ।
ਹੂੰ। ਮਹਿੰਗੀ ਆ।
ਮਹਿੰਗੀ ਹੈ, ਕੋਈ ਵੀ ਚੀਜ਼ ਹੈ।
ਹੂੰ। ਅ, ਜੀ ਬਿਲਕੁਲ, ਬਾਈ ਜੀ ਦਾ ਕਹਿਣਾ ਕਿ ਜੋ ਮੁਲਾਜ਼ਮ ਨੇ ਹੋ ਸਕਦਾ ਕਿ ਸਬਜ਼ੀ ਦੇ ਨਾਲ ਰੋਟੀ ਖਾ ਲੈਣ, ਜੋ ਮਜ਼ਦੂਰ ਨੇ ਉਹ ਕਿੱਥੇ ਜਾਣਗੇ? ਮਜ਼ਦੂਰ ਤਾਂ ਹੁਣ ਚਟਨੀ ਤੋਂ ਵੀ ਵਾਂਝੇ ਨਜ਼ਰ ਆਉਂਦੇ ਨੇ। ਵੇਖ ਸਕਦੇ ਹੋ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਅ, ਜੋ ਅ, ਮੰਡੀ ਆ, ਮੰਡੀ 'ਚ ਆਮ ਲੋਕ ਅ, ਦਿਖਾਈ ਦਿੰਦੇ ਸੀ, ਪਰ ਹੁਣ ਇੱਕਾ ਦੁੱਕਾ ਨਜ਼ਰ ਆਉਂਦਾ। ਬਾਈ ਨਾਲ ਗੱਲ ਕਰਦੇ ਵੀ ਆਖਿਰਕਾਰ ਕਾਰਨ ਕੀ ਆ, ਕਿਉਂਕਿ ਅ, ਸਬਜ਼ੀ ਵਧਣ, ਰੇਟ ਵਧਣ ਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਵੀਰੇ, ਕ- ਕੀ ਲੱਗਦਾ ਕੀ ਕਾਰਨ ਆ ਲਗਾਤਾਰ ਸਬਜ਼ੀ ਰੇਟ ਵੱਧ ਜਾਂਦੇ ਨੇ?
ਇਸ ਟਾਈਮ ਤਾਂ ਆ ਕੇ ਹਰ ਟਾਈਮ ਹੀ ਰੇਟ ਵੱਧ ਨੇ ਜੀ। ਕਾਰਨ ਇਹੀ ਆ ਵੀ ਖੇਤਾਂ 'ਚ ਪੈਦਾਵਾਰ ਘਟ ਗਈ, ਗਾਹਕ ਉਨਾ ਹੀ ਹੈਗਾ, ਇਹਦੇ ਕਰਕੇ ਰੇਟ ਵੱਧ ਗਏ ਜੀ।
ਪਰ ਲੱਗਦਾ ਕਿਤੇ ਨਾ ਕਿਤੇ ਜੇ ਗਰਮੀ ਜ਼ਿਆਦਾ ਪੈ ਗਈ ਜਾਂ ਮੀਂਹ ਜ਼ਿਆਦਾ ਪੈ ਗਏ ਕਾਰਨ।
ਵਿੱਚ ਬਾਰਿਸ਼ ਨੇ ਵੀ ਮਾਰਤੀਆਂ ਜੀ, ਵਿੱਚ ਗਰਮੀ ਨੇ ਵੀ ਮਾਰਤੀਆਂ, ਦੋਨੋਂ ਕਾਰਨ ਹੋ ਗਏ।
ਅ, ਕਿੰਨਾ ਅਸਰ ਕਿੰਨਾ ਕੁ ਪੈਂਦਾ? ਕਿਉਂਕਿ ਜੇ ਸਸਤੀ ਹੋਵੇ ਤਾਂ ਮੈਨੂੰ ਲੱਗਦਾ ਜ਼ਿਆਦਾ ਵਿਕੇ ਸਬਜ਼ੀ, ਪਰ ਹੁਣ ਜਿੱਥੇ ਕਿਲੋ ਲੈਣੀ ਆ ਪਾਈ ਅਗਲਾ ਲੈ ਲੈਂਦੇ ਲੋਕ।
ਨਹੀਂ ਜੀ, ਜਿਹੜੇ ਦੁਕਾਨਦਾਰ ਇੱਥੇ ਵੇਚਣ ਆਏ ਨੇ ਉਹਨਾਂ ਤੇ ਜ਼ਿਆਦਾ ਅਸਰ ਨਹੀਂ ਪੈਂਦਾ ਇਹਦਾ, ਇਹਦਾ ਗਾਹਕ ਤੇ ਅਸਰ ਪੈਂਦਾ। ਗਾਹਕ ਤੇ ਅਸਰ ਤਾਂ ਪੈਂਦਾ ਜਦੋਂ ਮੰਦਾ ਹੁੰਦਾ ਗਾ, ਇਹਨਾਂ ਦੀ ਸਬਜ਼ੀ ਸਿੱਟਣੀ ਪੈਂਦੀ ਹੈਗੀ। ਜਦੋਂ ਹੁਣ ਤੇਜ਼ੀ ਹੁੰਦੀ ਆ, ਇਹਨਾਂ ਦੀ ਸਬਜ਼ੀ ਸਾਰੀ ਵਿਕ ਜਾਂਦੀ ਹੈਗੀ, ਗਾਹਕ ਬਾਝਾ ਰਹਿ ਜਾਂਦਾ ਗਾ।
ਜੀ, ਗਾਹਕ ਤੇ ਕੋਈ ਅਸਰ ਨਹੀਂ ਇਹਨਾਂ ਦੇ ਦੁਕਾਨਦਾਰ ਤੇ।
ਗਾਹਕ ਤੇ ਅਸਰ, ਦੁਕਾਨਦਾਰ ਤੇ ਜ਼ਿਆਦਾ ਅਸਰ ਨਹੀਂ ਪੈਂਦਾ ਜੀ ਇਹਦਾ।
ਜੀ ਬਿਲਕੁਲ, ਬਾਈ ਦਾ ਕਹਿਣਾ ਕਿ ਅ, ਕਦੇ ਸਬਜ਼ੀ ਦਾ ਰੇਟ ਵੱਧ ਜਾਂਦਾ ਉਹ, ਜੇਕਰ ਮੀਂਹ ਦੀ ਗੱਲ ਕਰ ਲਈਏ ਤਾਂ ਮੀਂਹ ਜਦੋਂ ਪੈਂਦੇ ਨੇ ਜਿੱਥੇ, ਤਾਂ ਸਬਜ਼ੀ ਆ ਉਹ ਅ, ਸਬਜ਼ੀ ਖਰਾਬ ਹੋ ਜਾਂਦੀ ਹੈ ਤੇ ਜ਼ਿਆਦਾ ਗਰਮੀ ਦੇ ਨਾਲ ਵੀ ਸਬਜ਼ੀ ਖਰਾਬ ਹੋ ਜਾਂਦੀ। ਸਾਡੇ ਨਾਲ ਵਸਨੀਕ ਮੌਜੂਦ ਨੇ। ਕੀ ਨਾਮ ਹੈ ਸਰ?
ਹਰਿੰਦਰਪਾਲ ਸਿੰਘ ਖਾਲਸਾ।
ਅ, ਖਾਲਸਾ ਸਾਹਿਬ, ਸਬਜ਼ੀ ਲੈਣ ਆਏ ਹੋ, ਬੜੀ ਮਹਿੰਗੀ ਮਹਿੰਗੀ ਹੋ ਰਹੀ ਹੈ, ਅਸਮਾਨੀ ਛੂ ਰਹੀ ਆ। ਜੇਕਰ ਗੱਲ ਕਰ ਲਈਏ ਤਾਂ ਕ- ਘਰ ਦੀ ਰਸੋਈ ਤੇ ਕਿੰਨਾ ਕੁ ਫਰਕ ਪੈਂਦਾ?
ਫਰਕ ਦੀ ਗੱਲ ਕਰਦੇ ਹੋ, ਫਰਕ ਤਾਂ ਬਹੁਤ ਜ਼ਿਆਦਾ ਪੈਂਦਾ, ਕਿਉਂਕਿ ਮੈਨੂੰ ਐਂ ਲੱਗਦਾ ਇੱਕ ਦਿਨ ਦੀ ਸਬਜ਼ੀ ਦੋ ਡੰਗ ਖਾਂਦੇ ਹਾਂ ਹੁਣ। ਇਸ ਕਰਕੇ ਕਾਰਨ ਇਹ ਹੈ ਵੀ ਮਹਿੰਗਾਈ ਬਹੁਤ ਹੈ। ਗੋਭੀ ਸੱਤਰ ਪਝੱਤਰ ਰੁਪਏ ਕਿੱਲੋ ਹੈ, ਦੇਖਣ ਨੂੰ ਵੀ ਨਹੀਂ ਇੰਨੀ ਵਧੀਆ ਲੱਗਦੀ। ਹਾਲਾਤ ਇਹ ਨੇ ਵੀ ਚੱਲ ਬਹੁਤ ਸੋਹਣੀ ਲੱਗੀ ਉਹ ਤੇ ਵੀ ਦਿੱਤੀ ਜਾਣ, ਦੇਖਣ ਨੂੰ ਇਹਨੇ ਫਿਰ ਵੀ ਸੱਤਰ ਪਝੱਤਰ ਰੁਪਏ ਕਿੱਲੋ ਹੈ। ਆਮ ਜਿਹੜਾ ਗਰੀਬ ਤਬਕਾ ਹੈ ਉਹ ਤਾਂ ਰੋਟੀ ਖਾ ਨਹੀਂ ਸਕਦਾ, ਚਾਰ ਨਾਲ ਰੋਟੀ ਖਾਣੀ ਔਖੀ ਹੋਈ ਹੈ। ਪਰ ਸਰਕਾਰਾਂ ਦਾ ਇੱਧਰ ਬਿਲਕੁਲ ਧਿਆਨ ਨਹੀਂ ਗਾ। ਸਰਕਾਰਾਂ ਨੇ ਸਿਰਫ ਲੋਕਾਂ ਨੂੰ ਗਲਤ ਪਾਸੇ ਪਾ ਕੇ ਉਲਝਾਇਆ ਹੋਇਆ ਤੇ ਤਾਂ ਕਿ ਮਹਿੰਗਾਈ ਵੱਲ ਧਿਆਨ ਨਾ ਦੇਣ।
ਹੂੰ, ਅ, ਖਾਲਸਾ ਜੀ, ਜੇਕਰ ਗੱਲ ਕਰ ਲਈਏ ਤਾਂ ਮੈਂ ਬਜ਼ੁਰਗਾਂ ਨਾਲ ਵੀ ਪਹਿਲਾਂ ਗੱਲ ਕੀਤੀ ਸੀ, ਮੈਂ ਕਿਹਾ ਜੇਕਰ ਪਹਿਲਾਂ ਦੀ ਗੱਲ ਕਰ ਲਈਏ ਤਾਂ ਜੇ ਕਿਸੇ ਦੇ ਘਰ ਰੋਟੀ ਅ, ਸਬਜ਼ੀ ਨਹੀਂ ਬਣਦੀ ਸੀ, ਚਟਨੀ ਦੇ ਨਾਲ ਸਬਰ ਕਰ ਲੈਂਦਾ ਸੀ, ਕੁੱਟ ਕੇ ਖਾ ਲੈਂਦੇ। ਹੁਣ ਤਾਂ ਕਹਿੰਦੇ ਮਜ਼ਦੂਰ ਦੀ ਪਹੁੰਚ ਤੋਂ ਬਾਹਰ ਚਟਨੀ ਵੀ ਹੋ ਗਈ।
ਪਿਆਜ਼ ਤੇ ਟਮਾਟਰ ਦਾ ਹਾਲ ਪੁੱਛ ਕੇ ਤਾਂ ਦੇਖੋ ਨਾ, ਸਬਜ਼ੀ ਨਾਲੋਂ ਮਹਿੰਗੇ ਪੈਂਦੇ ਨੇ ਕਿੱਥੇ ਕਿੱਥੇ। ਪਹਿਲਾਂ ਅਸਲ ਸਾਡੇ ਸਾਡੇ ਲੋਕਾਂ ਨੂੰ ਮੈਂ ਤਾਂ ਇੱਕ ਤੁਹਾਡੇ ਜ਼ਰੀਏ ਇਹ ਕਹਿਣਾ ਚਾਹੁੰਦਾ, ਜਿਹੜੇ ਜ਼ਿਮੀਂਦਾਰ ਭਰਾ ਨੇ, ਵੀ ਘੱਟੋ ਘੱਟ ਘੱਟੋ ਘੱਟ ਸਬਜ਼ੀ, ਕੱਦੂ, ਤੋਰੀ, ਭਿੰਡੀ ਇਹ ਤਾਂ ਆਪਦੇ ਲਾ ਸਕਦੇ ਆ। ਜੇ ਘੱਟੋ ਘੱਟ ਸਬਜ਼ੀ ਤਾਂ ਤੁਸੀਂ ਆਪਦੀ ਘਰ ਦੀ ਆਰਾਮ ਨਾਲ ਖਾਓ, ਕਿਉਂ ਮੁੱਲ ਖਰੀਦਦੇ ਹੋ? ਜੇ ਉੱਥੇ ਆਪਣੇ ਜੋਗੀ ਲਾਣ ਤਾਂ ਇਹ ਵੀ ਸਸਤੀ ਹੋ ਜੇ, ਕਿਉਂਕਿ ਇੱਕ ਹੜ੍ਹ ਆ ਗਏ, ਇਹਨਾਂ ਕਰਕੇ ਮਹਿੰਗਾਈ ਬਹੁਤ ਹੈ, ਕਿਉਂਕਿ ਬਾਹਰੋਂ ਸਬਜ਼ੀਆਂ ਆਉਣੀਆਂ ਹਟ ਗਈਆਂ, ਇਸ ਕਰਕੇ ਮਹਿੰਗਾਈ ਬਹੁਤ ਹੈ। ਸਰਕਾਰ ਦਾ ਇੱਧਰ ਧਿਆਨ ਨਹੀਂ ਗਾ। ਸਰਕਾਰ ਨੇ ਸਿਰਫ ਲੋਕਾਂ ਨੂੰ ਉਲਝਾਇਆ ਹੋਇਆ, ਕਿਤੇ ਲੈਂਡ ਪੂਲਿੰਗ ਦੇ ਮਾਮਲੇ 'ਚ, ਕਿਤੇ ਕਿਸੇ ਮਾਮਲੇ 'ਚ, ਇਹ ਕੁਛ ਨਾ ਕੁਛ ਉਲਝਾ ਕੇ ਰੱਖਦੀ ਹੈ ਤਾਂ ਕਿ ਲੋਕਾਂ ਦਾ ਇੱਧਰ ਧਿਆਨ ਹੀ ਨਾ ਜਾਵੇ।
ਅ, ਜੀ ਬਿਲਕੁਲ, ਖਾਲਸਾ ਸਾਹਿਬ ਦਾ ਕਹਿਣਾ ਕਿ ਜੋ ਮਹਿੰਗਾਈ ਦੀ ਮਾਰ ਆ ਉਹ ਲਗਾਤਾਰ ਆਮ ਲੋਕਾਂ ਤੇ ਪੈ ਰਹੀ ਆ ਤੇ ਅ, ਕੁਝ ਕਾਰਨ ਹੜ੍ਹਾਂ ਦਾ ਵੀ ਆ, ਕਈ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ ਅਤੇ ਸਬਜ਼ੀ ਰੁਕੀ ਹੋਈ ਆ। ਪਰ ਉੱਥੇ ਜੇਕਰ ਕਿਸਾਨ ਦੀ ਗੱਲ ਕਰੀਏ ਤਾਂ ਕਿਸਾਨ ਕਹਿੰਦਾ ਕਦੇ ਗਰਮੀ ਜ਼ਿਆਦਾ ਵੱਧ ਜਾਂਦੀ ਆ, ਉਸ ਨਾਲ ਸਬਜ਼ੀ ਮਰ ਜਾਂਦੀ ਆ, ਕਦੇ ਜ਼ਿਆਦਾ ਮੀਂਹ ਆ ਜਾਂਦੇ ਨੇ, ਉਸ ਨਾਲ ਸਬਜ਼ੀ ਮਰ ਜਾਂਦੀ ਆ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ।